ਪਿੰਡ ਖੈਰਪੁਰ ਦੇ ਵਿੱਚ ਜੋ ਕਿ ਜੋਗਾ ਵੀਰ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਲੜਕੇ ਅਤੇ ਲੜਕੀਆਂ ਦੇ ਜਿਹੜੇ ਸਮੂਹਿਕ ਆਨੰਦ ਕਾਰਜ ਪਿੰਡ ਖੈਰਪੁਰ ਦੇ ਨੇੜੇ ਬੜੌਦੀ ਟੋਲ ਪਲਾਜ਼ਾ ਕੋਲ ਕਰਵਾਏ ਗਏ ਨੇ। ਤਾਂ
ਬਹੁਤ ਵਧੀਆ ਉਪਰਾਲਾ ਗਾ ਆਪਣਾ ਇਹ ਜੋਗੇ ਵੀਰ ਦਾ। ਸਾਰੇ ਭਰਾਵਾਂ ਦਾ, ਸਾਰੇ ਕਲੱਬ ਮੈਂਬਰਾਂ ਜਿੰਨਾ ਵੀ ਆਪਣਾ ਵੱਧ ਚੜ੍ਹ ਕੇ ਸਭ ਨੇ ਆਪਣਾ ਯੋਗਦਾਨ ਪਾਇਆ। ਇਹ ਆਪਾਂ ਕਹਿੰਦੇ ਵੀ ਚਲੋ ਵੀਰ ਨੇ ਤਾਂ ਪਹਿਲ ਕੀਤੀ ਹੈ ਨਾ, ਅਸੀਂ ਤਾਂ ਇੱਕ ਨਾਲ ਲੱਗ ਕੇ ਜੋ ਕਰ ਸਕਦੇ ਆਪਣੇ ਵੱਲੋਂ ਅਸੀਂ ਕੀਤਾ। ਇਹ।
ਕਿ ਵਿਆਹ ਕਰਾਉਣਾ ਯਾਰ ਹੈ ਨਾ, ਯਾਰ ਤੰਗੀ ਹੈ, ਬਹੁਤ ਔਖਾ ਲੱਗਦਾ। ਆਉਂਦੇ ਸੀਗੇ ਪਹਿਲਾਂ ਵੀ ਹੈ ਨਾ ਲੋਕ, ਚਲੋ ਜਿੰਨਾ ਸਾਡੀ ਸਹਾਇਤਾ ਅਸੀਂ ਆਪਣੇ ਹੱਥ ਤੋਂ ਕਰਦੇ ਸੀਗੇ ਉਹ ਕਰ ਲੈਂਦੇ।
ਉਹਨਾਂ ਨੇ ਬਹੁਤ ਵਧੀਆ ਕੀ ਕਹਿੰਦੇ ਆ ਕਾਰਜ ਰੱਖਿਆ। ਗੁਰੂ ਨਾਨਕ ਦੇਵ ਜੀ ਦਾ ਵੀ ਉਪਦੇਸ਼ ਹੈ, ਜੇ ਹਿੰਦੂ ਧਰਮ 'ਚ ਕਹੀਏ ਆਪਾਂ ਗਊ ਦਾਨ ਨੂੰ ਉਹ ਸਭ ਤੋਂ ਬੜਾ ਦਾਨ ਸਮਝਦੇ ਆ। ਸੋ ਜੇ ਆਪਾਂ ਸਿੱਖ ਕੌਮ ਨੂੰ ਲਾਈਏ ਉਹ ਲਾਈਏ ਤਾਂ ਜਿਹੜਾ ਇਹ ਕੰਨਿਆ ਦਾਨ ਹੈ, ਇਹ ਤੋਂ ਬੜਾ ਕੋਈ ਦਾਨ ਨਹੀਂ, ਚਾਹੇ ਤੁਸੀਂ।
ਆਪਣੇ ਵੀਰਾਂ ਦੇ ਸਹਿਯੋਗ ਨਾਲ, ਮਹਿੰਦਰ ਸਿੰਘ ਸੋਹਾਣਾ ਜੀ, ਸੋਨੂੰ ਵੀਰ ਅਤੇ ਆਪਣਾ ਆਪਣਾ ਗੁਰੀ ਬਾ ਗੁਰੀ ਵੀਰ ਆਪਣਾ ਬੱਲੋ ਮਾਜਰਾ ਤੋਂ, ਆਪਣੇ ਸੋਹੀ ਸਾਹਿਬ, ਅਸੀਂ ਆਪਣੇ ਗਰੁੱਪ ਨਾਲ ਸਲਾਹ ਕਰਕੇ ਨਾ ਪੂਰਾ ਮਿਲ ਜੁਲ ਕੇ ਇਹ ਚੀਜ਼ ਨੂੰ ਵਧਾਇਆ ਏ ਅਤੇ ਅੱਗੋਂ ਅਸੀਂ।
ਪਿੰਡ ਖੈਰਪੁਰ ਵਿਖੇ ਸਾਡਾ ਵੱਡਾ ਸ਼ ਵੀਰ ਜੋਗਾ ਜੀ ਵੱਲੋਂ ਇੱਕ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਉਹਨਾਂ ਨੇ ਚੁੱਕਿਆ ਹੈ, ਜੋ ਕਿ ਉਹਨਾਂ ਨੇ ਲੋੜਵੰਦ ਜੋ ਲੜਕੇ ਲੜਕੀਆਂ ਦੇ ਅੱਜ ਵਿਆਹ ਦਾ ਇੱਥੇ ਪ੍ਰੋਗਰਾਮ ਰੱਖਿਆ ਹੈ। ਸੋ ਇਸ ਨਾਲ ਇੱਕ ਇੱਕ ਬਹੁਤ ਵਧੀਆ ਮੈਸੇਜ ਆਉਂਦਾ ਹੈ ਆਪਣੀ ਸਮਾਜ ਦੇ ਵਿੱਚ, ਜਿਵੇਂ ਕਿ ਤੁਸੀਂ।
ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ ਤੇ ਨਿਊ ਚੰਡੀਗੜ੍ਹ ਹਲਕੇ ਦੀ ਜਿਹੜੀ ਖਬਰਾਂ ਨੇ ਤੁਹਾਡੇ ਤੱਕ ਪਹੁੰਚਾਉਂਦੇ, ਤੇ ਉਸ ਨੂੰ ਲੈ ਕੇ ਅੱਜ ਪਿੰਡ ਖੈਰਪੁਰ ਦੇ ਵਿੱਚ ਜੋ ਕਿ ਜੋਗਾ ਵੀਰ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਲੜਕੇ ਅਤੇ ਲੜਕੀਆਂ ਦੇ ਜਿਹੜੇ ਸਮੂਹਿਕ ਆਨੰਦ ਕਾਰਜ ਪਿੰਡ ਖੈਰਪੁਰ ਦੇ ਨੇੜੇ ਬੜੌਦੀ ਟੋਲ ਪਲਾਜ਼ਾ ਕੋਲ ਕਰਵਾਏ ਗਏ ਨੇ। ਤਾਂ ਉਸ ਨੂੰ ਲੈ ਕੇ ਅਸੀਂ ਵੀ ਅੱਜ ਇੱਥੇ ਪਹੁੰਚੇ ਹਾਂ ਤੇ ਵੀਰਾਂ ਨਾਲ ਗੱਲ- ਗੱਲਬਾਤ ਕਰਦੇ ਹਾਂ, ਜੋਗੇ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਕਾਰਜ ਅੱਜ ਕਿਵੇਂ ਦਾ ਲੱਗੇ, ਵਿਆਹਾਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਗਏ ਨੇ, ਕਿਵੇਂ ਦਾ ਲੱਗ ਰਿਹਾ?
ਬਹੁਤ ਇੱਦਾਂ ਇੱਕ ਮਨ ਨੂੰ ਹਲਕਾ ਜਿਹਾ ਲੱਗ ਰਿਹਾ, ਜਿੱਦਾਂ ਕੋਈ ਛੋਟੀ ਜਿਹੀ ਖੁਸ਼ੀ ਇੱਕ ਦਿਲ ਨੂੰ ਹੈ ਨਾ, ਬਹੁਤ ਖੁਸ਼ੀ ਮਿਲੀ ਹੈ ਵੀ ਥੋੜ੍ਹਾ ਹਲਕਾ ਹਲਕਾ ਲੱਗ ਰਿਹਾ, ਪਤਾ ਨਹੀਂ ਅਸੀਂ ਕੀ ਕਰਤਾ ਹੈ ਨਾ, ਕੀਤਾ ਤਾਂ ਕੁਛ ਵੀ ਨਹੀਂ ਚਲੋ, ਪਰ ਉਹ ਲੱਗ ਰਿਹਾ ਮਨ ਨੂੰ ਵੀ ਪਤਾ ਨਹੀਂ ਕੀ ਕਰਤਾ ਹੈ ਨਾ, ਵੀ ਬਹੁਤ ਖੁਸ਼ੀ ਮਨ ਨੂੰ ਹੋ ਰਹੀ।
ਇਹ ਉਪਰਾਲਾ ਮਨ ਦੇ ਵਿੱਚ ਕਿੱਦਾਂ ਆਇਆ ਵੀਰੇ ਸਾਰੇ ਵੀਰਾਂ ਵੱਲੋਂ?
ਇਹ ਉਪਰਾਲਾ ਵੀਰੇ ਅਸੀਂ ਸੁਣਦੇ ਹੁੰਦੇ ਸੀਗੇ ਪਿੰਡਾਂ 'ਚ ਹੈ ਨਾ, ਕਦੋਂ ਗੱਲ ਚੱਲਦੀ ਸੀ, ਕੋਈ ਕਹਿੰਦਾ ਸੀ ਕਿ ਵਿਆਹ ਕਰਾਉਣਾ ਯਾਰ ਹੈ ਨਾ, ਯਾਰ ਤੰਗੀ ਹੈ, ਬਹੁਤ ਔਖਾ ਲੱਗਦਾ।
ਹੂੰ ਹੂੰ ਹੂੰ
ਆਉਂਦੇ ਸੀਗੇ ਪਹਿਲਾਂ ਵੀ ਹੈ ਨਾ ਲੋਕ, ਚਲੋ ਜਿੰਨਾ ਸਾਡੀ ਸਹਾਇਤਾ ਅਸੀਂ ਆਪਣੇ ਹੱਥ ਤੋਂ ਕਰਦੇ ਸੀਗੇ ਉਹ ਕਰ ਲੈਂਦੇ ਸੀ ਨਾ।
ਹੂੰ
ਹੁਣ ਥੋੜ੍ਹਾ ਇਹ ਸਰਕਲ ਆਪਾਂ ਨੇ ਥੋੜ੍ਹਾ ਵਧਾ ਕੇ ਕਰਿਆ ਏ ਆਪਣੇ ਵੀਰਾਂ ਦੇ ਸਹਿਯੋਗ ਨਾਲ ਹੈ ਨਾ, ਮਹਿੰਦਰ ਸਿੰਘ ਸੁਹਾਣਾ ਜੀ, ਸੋਨੂੰ ਵੀਰ ਅਤੇ ਆਪਣਾ ਆਪਣਾ ਗੁਰੀ ਬਾ ਗੁਰੀ ਵੀਰ ਆਪਣਾ ਬੱਲੋ ਮਾਜਰਾ ਤੋਂ ਆਪਣੇ ਸੋਈ ਸਾਹਿਬ।
ਹੂੰ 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 ਹੂੰ
ਅਸੀਂ ਆਪਣੇ ਗਰੁੱਪ ਨਾਲ ਸਲਾਹ ਕਰਕੇ ਨਾ ਪੂਰਾ ਮਿਲ ਜੁਲ ਕੇ ਇਹ ਚੀਜ਼ ਨੂੰ ਵਧਾਇਆ ਏ ਅਤੇ ਅੱਗੋਂ ਅਸੀਂ ਹੋਰ ਗਿਆਰਾਂ ਕਰਾਂਗੇ, ਗਿਆਰਾਂ ਤੋਂ ਇੱਕੀ ਕਰਾਂਗੇ, ਵਧਾਵਾਂਗੇ ਵੀ ਸਾਡੇ ਤਿਲ ਫੁੱਲ ਨਾਲ ਜੋ ਕਿਸੇ ਦਾ ਫਾਇਦਾ ਹੋ ਸਕਦਾ, ਸਾਡੇ ਦਿਲ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਹੂੰ
ਅੱਜ ਇਹ ਪ੍ਰੋਗਰਾਮ ਦੇਖ ਕੇ, ਲੋਕਾਂ ਦਾ ਹੁੰਗਾਰਾ ਦੇਖ ਕੇ, ਲੋਕਾਂ ਨੇ ਪਿਆਰ ਦਿੱਤਾ ਸਾਨੂੰ, ਸਾਡੇ ਸੱਜਣਾ ਮਿੱਤਰਾਂ ਨੇ, ਬਹੁਤ ਮਨ ਨੂੰ ਖੁਸ਼ੀ ਮਿਲੀ ਏ ਅੱਜ, ਵੀ ਬਿਆਨ ਨਹੀਂ ਕਰ ਸਕਦੇ।
ਹੂੰ ਤੇ ਕਦੋਂ ਤੋਂ ਚੱਲ ਰਹੀ ਸੀ ਮਿਹਨਤ ਇਹ, ਜੇ ਆਪਾਂ ਅੱਜ ਗੱਲ ਕਰੀਏ?
ਮਿਹਨਤ ਤਾਂ ਵੀਰ ਜੀ ਵੈਸੇ ਤਾਂ ਆਪਾਂ ਪਿਛਲੇ ਸਾਲ ਵੀ ਕੀਤਾ ਸੀਗਾ ਇਹ, ਆਪਾਂ ਨੇ ਪਿਛਲੇ ਸਾਲ ਹੀ ਸੋਚ ਲਿਆ ਸੀਗਾ ਵੀ ਅਗਲੀ ਸਾਲ ਆਪਾਂ ਕਰਾਂਗੇ।
ਹਾਂਜੀ। ਹੂੰ
ਕਈ ਵਾਰ ਤੁਹਾਨੂੰ ਪਤਾ ਬੰਦਾ ਜ਼ਿੰਦਗੀ ਦੇ ਰੁਝਾਨਾਂ 'ਚ ਭੁੱਲ ਜਾਂਦਾ ਏ ਅਤੇ ਕੁਛ ਉਲਝ ਜਾਂਦਾ ਬੰਦਾ, ਘਰਾਂ 'ਚ ਹੋ ਜਾਂਦੀਆਂ ਏ ਹੈ ਨਾ, ਅਤੇ ਉਹਨਾਂ 'ਚ ਅਸੀਂ ਭੁੱਲ ਗਏ, ਥੋੜ੍ਹਾ ਬਹੁਤਾ ਭਟਕ ਕੇ ਘਰ 'ਚ ਤੰਗ ਹੋ ਗਏ, ਕਈ ਵਾਰ ਹੋ ਜਾਂਦੀਆਂ ਮੁਸ਼ਕਿਲਾਂ, ਉਹ 'ਚ ਕਰਦੇ ਕਰਾਉਂਦੇ ਫੇਰ ਦੁਬਾਰਾ ਇਸ ਚੀਜ਼ ਨੂੰ ਮੀਟਿੰਗ ਕਰਕੇ ਇੱਕ ਜਿੱਦਾਂ ਹੁਣ ਸਾਡਾ ਹੱਥ ਤੰਗ ਹੈ ਤਾਂ ਵੀਰਾਂ ਨੇ ਸਹਿਯੋਗ ਕਰਿਆ, ਇੱਧਰ ਵੀਰ ਨੇ ਸਹਿਯੋਗ ਕਰਿਆ, ਅਸੀਂ ਕਰਕੇ ਪਰ ਅਸੀਂ ਇਹ ਕੀਤਾ, ਅੱਗੋਂ ਇਹ 'ਤੇ ਹੋਰ ਵਧੀਆ ਕਰਾਂਗੇ।
ਹੂੰ ਹਾਂਜੀ। ਹੂੰ ਹੂੰ ਕਿੰਨੇ ਆਨੰਦ ਕਾਰਜ ਕਰਵਾਏ ਗਏ ਨੇ ਅੱਜ?
ਅੱਜ ਆਪਾਂ ਨੇ ਗਿਆਰਾਂ ਰੱਖੇ ਸੀਗੇ ਅਤੇ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਨੇ ਅੱਜ ਚਾਰ ਆਨੰਦ ਕਾਰਜ ਕਰਾ ਦਿੱਤੇ।
ਚਾਰ ਆਨੰਦ ਕਾਰਜ ਕਰਵਾਏ ਗਏ ਨੇ। ਠੀਕ ਹੈ। ਵੀਰ ਵੀਰ ਦਾ ਕਿਸ ਤਰ੍ਹਾਂ ਉਪਰਾਲਾ ਦੇਖਦੇ ਹੋ ਜਿਹੜਾ ਅੱਜ ਕਰਵਾਇਆ ਗਿਆ ਮਿਲ ਜੁਲ ਕੇ?
ਬਹੁਤ ਵਧੀਆ ਉਪਰਾਲਾ ਗਾ ਆਪਣਾ ਇਹ ਜੋਗੇ ਵੀਰ ਦਾ। ਸਾਰੇ ਭਰਾਵਾਂ ਦਾ, ਸਾਰੇ ਕਲੱਬ ਮੈਂਬਰਾਂ ਜਿੰਨਾ ਵੀ ਆਪਣਾ ਵੱਧ ਚੜ੍ਹ ਕੇ ਸਭ ਨੇ ਆਪਣਾ ਯੋਗਦਾਨ ਪਾਇਆ।
ਹੂੰ
ਇਹ ਆਪਾਂ ਕਹਿੰਦੇ ਵੀ ਚਲੋ ਵੀਰ ਨੇ ਤਾਂ ਪਹਿਲ ਕੀਤੀ ਹੈ ਨਾ, ਅਸੀਂ ਤਾਂ ਇੱਕ ਨਾਲ ਲੱਗ ਕੇ ਜੋ ਕਰ ਸਕਦੇ ਆਪਣੇ ਵੱਲੋਂ ਅਸੀਂ ਕੀਤਾ।
ਹਾਂਜੀ। ਹੂੰ ਹੂੰ
ਇਹ ਜਿਵੇਂ ਕਰਾਉਣਾ ਚਾਹੀਦਾ ਵੀ ਵੱਧ ਤੋਂ ਵੱਧ ਨਾ, ਹਰੇਕ ਲੋੜਵੰਦ ਪਰਿਵਾਰ ਦੀ ਲੋੜ ਹੁੰਦੀ ਹੈ, ਕੋਈ ਨਹੀਂ ਦੱਸ ਸਕਦਾ, ਕੋਈ ਕਿਸੇ ਤਰ੍ਹਾਂ ਦੀ ਮਜਬੂਰੀ ਹੁੰਦੀ ਹੈ ਕਿਸੇ ਦੀ।
ਹੂੰ ਹਾਂਜੀ।
ਇਹ ਵੀਰ ਦਾ ਬਹੁਤ ਵਧੀਆ ਹੱਲਾਸ਼ੇਰੀ ਵਾਲਾ ਕੰਮ ਹੈ ਇਹ।
ਤੇ ਆਪਾਂ ਸਮਾਜ ਸੇਵੀ ਦੇਖੀਏ, ਬਹੁਤ ਵੱਡਾ ਮੈਸੇਜ ਵੀ ਜਾਂਦਾ ਵੀ ਇੱਕ ਨੌਜਵਾਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਆਪਣੇ ਇਲਾਕੇ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਉਪਰਾਲਾ ਕੀਤਾ। ਇਹ ਹੋਰ ਇਹਨੂੰ ਹੁੰਗਾਰਾ ਮਿਲੂਗਾ ਅਗਲੀ ਵਾਰ ਹੋਰ ਵੱਧ ਚੜ੍ਹ ਕੇ। ਇਸ ਵਾਰ ਗਿਆਰਾਂ ਰੱਖੇ ਸੀ, ਅੱਗੇ ਨੂੰ ਇੱਕੀ ਰੱਖਾਂਗੇ, ਕੋਸ਼ਿਸ਼ ਕਰਾਂਗੇ ਜਿੰਨੇ ਹੈ ਨਾ ਵੱਧ ਤੋਂ ਵੱਧ ਲੋੜਵੰਦ ਪਰਿਵਾਰ ਹੋਣਗੇ, ਆਪਾਂ ਜੋ ਸਾਡੇ ਵੱਲੋਂ ਹੋ ਸਕਦਾ ਅਸੀਂ ਜ਼ਰੂਰ ਕਰਾਂਗੇ।
ਹਾਂਜੀ ਹਾਂਜੀ। ਹੂੰ ਠੀਕ ਹੈ ਜੀ। ਸੋ ਹੋਰ ਵੀ ਵੀਰ ਇੱਥੇ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਹੁਤ ਵਧੀਆ ਸਿੱਖੀ ਸਰੂਪ 'ਚ ਲੱਗੇ ਹੋਏ ਸੇਵਾ ਕਰਨ, ਬਹੁਤ ਧੰਨਵਾਦ।
ਹੂੰ
ਜਿਹੜਾ ਇਹ ਕਾਰਜ ਸਾਡੇ ਮੇਰੇ ਭਤੀਜੇ ਆ ਸਾਰੇ, ਠੀਕ ਹੈ, ਪਿਆਰ ਨਾਲ ਚਾਚਾ ਕਹਿੰਦੇ ਆ।
ਠੀਕ ਹੈ ਜੀ।
ਸੋ ਇਹਨਾਂ ਨੇ ਬਹੁਤ ਵਧੀਆ ਕੀ ਕਹਿੰਦੇ ਆ ਕਾਰਜ ਰੱਖਿਆ।
ਹੂੰ ਹੂੰ
ਗੁਰੂ ਨਾਨਕ ਦੇਵ ਜੀ ਦਾ ਵੀ ਉਪਦੇਸ਼ ਹੈ, ਜੇ ਹਿੰਦੂ ਧਰਮ 'ਚ ਕਹੀਏ ਆਪਾਂ ਗਊਦਾਨ ਨੂੰ ਉਹ ਸਭ ਤੋਂ ਬੜਾ ਦਾਨ ਸਮਝਦੇ ਆ।
ਦਾਨ ਸਮਝਦੇ ਹਾਂ, ਹਾਂਜੀ।
ਸੋ ਜੇ ਆਪਾਂ ਸਿੱਖ ਕੌਮ ਨੂੰ ਲਾਈਓ ਲਾਈਏ ਤਾਂ ਜਿਹੜਾ ਇਹ ਕੰਨਿਆ ਦਾਨ ਹੈ, ਇਹ ਤੋਂ ਬੜਾ ਕੋਈ ਦਾਨ ਨਹੀਂ।
ਦਾਨ ਨਹੀਂ।
ਚਾਹੇ ਤੁਸੀਂ ਜਿੰਨਾ ਮਰਜ਼ੀ ਜੋ ਮਰਜ਼ੀ ਕਰੋੜ ਅਰਬ ਰੁਪਇਆ ਹਰੇਕ ਚੀਜ਼ ਤੇ ਲਾ ਸਕਦੇ ਆ, ਪਰ ਇਹ ਜਿਹੜਾ ਇਹਨਾਂ ਨੇ ਕਾਰਜ ਕਰਿਆ, ਇਹਨਾਂ ਦੇ ਕੀ ਕਹਿੰਦੇ ਆ ਸੱਤ ਪੁਸਤਕਾਂ ਤੱਕ ਇਹਨਾਂ ਦੇ ਬੱਚੇ ਅੱਗੇ ਬੱਚੇ ਪੜਪੋਤਿਆਂ ਤੱਕ ਇਹ ਜਾਣਾ।
ਹੂੰ ਹੂੰ ਹੂੰ
ਸੋ ਬਹੁਤ ਵਧੀਆ ਉਪਰਾਲਾ ਕਰਿਆ। ਪਹਿਲਾਂ ਵੀ ਦਾਊ ਅਸੀਂ ਕੀ ਕਹਿੰਦੇ ਆ, ਮੇਰਾ ਭਤੀਜਾ ਲਾਲਾ ਦਾਊ ਸਾਹਿਬ ਵੀ ਗਿਆਰਾਂ ਕੁੜੀਆਂ ਦੇ ਵਿਆਹ ਕਰੇ ਸੀ। ਇਹ ਸਾਰੇ ਆਪਸ ਵਿੱਚ ਮਿੱਤਰ ਆ।
ਨਹੀਂ ਤਾਂ ਅੱਜ ਕੱਲ੍ਹ ਜੋ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ, ਨਸ਼ਿਆਂ ਦਾ ਚੱਲ ਰਿਹਾ ਜਾਂ ਹੋਰ ਚੀਜ਼ਾਂ ਦਾ ਚੱਲ ਰਿਹਾ, ਮਤਲਬ ਟਸ਼ਨਬਾਜ਼ੀ ਦਾ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ
ਸੋ ਇਹ ਜਿਹੜਾ ਨੌਜਵਾਨ ਮੁੰਡੇ ਆ, ਬਹੁਤ ਵਧੀਆ ਉਪਰਾਲਾ। ਆਪਣੇ ਪੰਜਾਬ ਦੇ ਹਾਲਾਤ ਆ ਜਿਹੜੇ ਆਪਾਂ ਨੂੰ ਵੀ ਪਤਾ, ਤੁਹਾਨੂੰ ਵੀ ਪਤਾ। ਸੋ ਜਿਹੜਾ ਉਪਰਾਲਾ ਇਹ ਲੱਗੇ ਹੋਏ ਕਰਨ, ਮੈਂ ਕਹਿੰਦਾ ਵੀ ਹਰੇਕ ਪਿੰਡ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ, ਆਪਣਾ ਜਾਤ ਪਾਤ ਨੂੰ ਭੁੱਲ ਕੇ, ਜਿਹੜੇ ਗੁਰਦੁਆਰੇ ਪ੍ਰਬੰਧਕ ਕਮੇਟੀਆਂ, ਹਰੇਕ ਕੁੜੀ ਦਾ ਜੇ ਉਹ ਪਿੰਡ 'ਚ ਪਤਾ ਹੀ ਹੁੰਦਾ ਵੀ ਕਿਹੜਾ ਗਰੀਬ ਬੰਦਾ, ਚਾਹੇ ਉਹ ਕਿਸੇ ਵੀ ਕਾਸਟ ਦਾ ਹੋਵੇ, ਉਹ ਇਹ ਉਪਰਾਲੇ ਹਰੇਕ ਪਿੰਡ ਪੱਧਰ ਤੇ ਕਰਨੇ ਚਾਹੀਦੇ ਆ।
ਹਾਂਜੀ ਹੂੰ ਹੂੰ ਜੇ ਆਪਾਂ ਜੀ ਭਾਜੀ ਗੱਲ ਕਰੀਏ, ਆਪਾਂ ਪਿੰਡ ਦੇ ਵਿੱਚ ਕੋਈ ਵਿਆਹ ਰੱਖਦੇ ਹਾਂ, ਇਕੱਲਾ ਵਿਆਹ ਕਰਾਉਣਾ ਬਹੁਤ ਔਖਾ ਹੋ ਜਾਂਦਾ। ਹੁਣ ਇੱਥੇ ਚਾਰ ਆਨੰਦ ਕਾਰਜ ਕਰਵਾਏ ਗਏ ਨੇ, ਮਤਲਬ ਕਿ ਚਾਰ ਪਰਿਵਾਰ ਪਹੁੰਚੇ ਨੇ, ਬਹੁਤ ਵੱਡਾ ਕਾਰਜ ਹੋ ਜਾਂਦਾ। ਸਭ ਮੈਨੇਜ ਕਿੱਦਾਂ ਕੀਤਾ ਜਾ ਰਿਹਾ?
ਮੈਨੇਜ ਦੇਖੋ, ਸਾਰੇ ਭਰਾ ਸਾਰਿਆਂ ਨੇ ਦਸਵੰਧ ਕੱਢਿਆ, ਜੇ ਆਪਣੇ ਫਾਦਰ ਸਾਹਿਬ ਤੋਂ ਲੈ ਕੇ, ਜੇ ਕੋਈ ਜ਼ਿਮੀਦਾਰ ਦਾ ਕੰਮ ਕਰਦਾ ਉਹਦੇ ਚੋਂ ਦਸਵੰਧ ਕੱਢ ਲਿਆ, ਜੇ ਕੋਈ ਪ੍ਰਾਪਰਟੀ ਦਾ ਕੰਮ ਕਰਦਾ ਤਾਂ ਪ੍ਰਾਪਰਟੀ ਚੋਂ ਕੱਢ ਲਿਆ ਉਹਨਾਂ ਨੇ।
ਹਾਂਜੀ। ਹੂੰ
ਮਤਲਬ ਕਿ ਇਹ ਦਸਵੰਧ, ਇਹ ਤੋਂ ਇਹ ਤੋਂ ਬੜਾ ਦਸਵੰਧ ਮੈਂ ਸਮਝਦਾ ਨਹੀਂ ਵੀ ਇਹ ਤੋਂ ਬੜਾ ਦਸਵੰਧ ਕੋਈ ਹੈਗਾ।
ਠੀਕ ਹੈ। ਸੋ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਪਿੰਡ ਖੈਰਪੁਰ ਦੀਆਂ, ਜਿੱਥੇ ਕਿ ਪਿੰਡ ਬੜੌਦੀ ਟੋਲ ਪਲਾਜ਼ਾ ਦੇ ਬਿਲਕੁਲ ਨਜ਼ਦੀਕ ਅੱਜ ਗਿਆਰਾਂ ਸਮੂਹਿਕ ਆਨੰਦ ਕਾਰਜ ਰੱਖੇ ਗਏ ਸੀਗੇ ਤੇ ਚਾਰ ਆਨੰਦ ਕਾਰਜ ਕੀਤੇ ਗਏ ਨੇ, ਤੇ ਉਸ ਨੂੰ ਲੈ ਕੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਤੇ ਵੀਰ ਇੱਕ ਸਾਡੇ ਨਾਲ ਮੌਜੂਦ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦੇਖਦੇ ਹੋ ਜੋਗਾ ਵੀਰ ਵੱਲੋਂ ਇਸ ਰਲ ਤੁਹਾਡੇ ਵੱਲੋਂ ਰਲ ਮਿਲ ਕੇ ਇਹ ਜਿਹੜਾ ਕਾਰਜ ਕੀਤਾ ਗਿਆ ਅੱਜ ਆਨੰਦ ਕਾਰਜਾਂ ਦਾ?
ਦੇਖੋ ਜੀ, ਅੱਜ ਪਿੰਡ ਖੈਰਪੁਰ ਵਿਖੇ ਸਾਡਾ ਵੱਡਾ ਸ਼ ਵੀਰ ਜੋਗਾ ਜੀ ਵੱਲੋਂ ਇੱਕ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਉਹਨਾਂ ਨੇ ਚੁੱਕਿਆ ਹੈ, ਜੋ ਕਿ ਉਹਨਾਂ ਨੇ ਲੋੜਵੰਦ ਜੋ ਲੜਕੇ ਲੜਕੀਆਂ ਦੇ ਅੱਜ ਵਿਆਹਾਂ ਦਾ ਇੱਥੇ ਪ੍ਰੋਗਰਾਮ ਰੱਖਿਆ ਹੈ। ਸੋ ਇਸ ਨਾਲ ਇੱਕ ਇੱਕ ਬਹੁਤ ਵਧੀਆ ਮੈਸੇਜ ਆਉਂਦਾ ਹੈ ਆਪਣੀ ਸਮਾਜ ਦੇ ਵਿੱਚ। ਜਿਵੇਂ ਕਿ ਤੁਸੀਂ ਆਪਾਂ ਦੇਖ ਰਹੇ ਹੋ, ਆਪਣੀ ਨੌਜਵਾਨ ਜੋ ਪੀੜ੍ਹੀ ਉਹ ਕਿਤੇ ਨਾ ਕਿਤੇ ਭਟਕ ਚੁੱਕੀ ਹੈ, ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਤੇ ਜਿਹੜੀ ਨੌਜਵਾਨ ਪੀੜ੍ਹੀ ਜਿਨ੍ਹਾਂ ਦੇ ਵਿੱਚ ਪੋਟੈਂਸ਼ੀਅਲ ਹੈ ਉਹ ਪੰਜਾਬ ਦੇ ਵਿੱਚ ਰਹਿਣਾ ਨਹੀਂ ਚਾਹੁੰਦੀ।
ਨਸ਼ਿਆਂ ਦੇ ਵਿੱਚ ਜਾ ਰਹੀ ਹੈ। ਹੂੰ
ਉਹ ਕੈਨੇਡਾ ਅਮਰੀਕਾ 'ਚ ਤਾਂ ਮਿਹਨਤਾਂ ਕਰਨ ਨੂੰ ਤਿਆਰ ਨੇ, ਪਰ ਇੱਥੇ ਆਪਣੇ ਪੰਜਾਬ 'ਚ ਕੁਛ ਮਤਲਬ ਨਹੀਂ ਉਹਦੇ ਲਈ ਰੈਡੀ।
ਹੂੰ
ਸੋ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਦੇ ਰਾਹੀਂ ਕਿ ਜਿਹੜੇ ਸਾਡੇ ਨੌਜਵਾਨ ਸਾਥੀ ਨੇ ਜਿਨ੍ਹਾਂ ਦੇ ਵਿੱਚ ਪੋਟੈਂਸ਼ੀਅਲ ਹੈ, ਉਹ ਵੀ ਕਿਤੇ ਨਾ ਕਿਤੇ ਇੱਦਾਂ ਦੇ ਸਮਾਜ ਸੇਵੀ ਕੰਮਾਂ ਨੂੰ ਪਹਿਲ ਦੇ ਸਕਣ।
ਲੱਗਦਾ ਨੌਜਵਾਨਾਂ ਦੇ ਵਿੱਚ ਵੀ ਇੱਕ ਵਧੀਆ ਮੈਸੇਜ ਜਾਊਗਾ ਇਸ ਵਿਆਹ ਆਨੰਦ ਕਾਰਜਾਂ ਦੇ ਥਰੂ।
ਬਿਲਕੁਲ ਬਿਲਕੁਲ, ਇਹ ਨੌਜਵਾਨਾਂ ਦੇ ਵਿੱਚ ਵੀ, ਬਲਕਿ ਸਾਰੇ ਦੇ ਤੁਹਾਡੇ ਮੀਡੀਆ ਦੇ ਰਾਹੀਂ ਇਹ ਨੌਜਵਾਨਾਂ ਦੇ ਵਿੱਚ ਮੈਸੇਜ ਜਾਣਾ ਹੈ ਔਰ ਜਾਣਾ ਵੀ ਚਾਹੀਦਾ, ਕਿਉਂਕਿ ਇਸ ਚੀਜ਼ ਦੀ ਆਪਣੇ ਜੋ ਹੁਣ ਦੇ ਹਾਲਾਤ ਨੇ ਪੰਜਾਬ ਦੇ, ਉਸ ਹਾਲਾਤਾਂ ਨੂੰ ਦੇਖਦੇ ਹੋਏ ਇਸ ਚੀਜ਼ ਦੀ ਬਹੁਤ ਲੋੜ ਹੈ। ਤੇ ਮੈਂ ਧੰਨਵਾਦੀ ਹਾਂ ਆਪਣੇ ਜੋਗਾ ਜੀ ਦਾ ਤੇ ਸਾਰੇ ਹੀ ਸਾਡੇ ਸਾਥੀਆਂ ਦਾ ਜਿਨ੍ਹਾਂ ਨੇ ਇਹ ਬੜਾ ਹੀ ਵਧੀਆ ਸਟੈਪ ਚੁੱਕਿਆ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਅੱਜ ਪਿੰਡ ਖੈਰਪੁਰ ਦੇ ਵਿੱਚ ਜੋਗਾ ਵੀਰ ਅਤੇ ਉਹਨਾਂ ਵੱਲੋਂ ਜਿਹੜੇ ਸੋਹਾਣੇ ਤੋਂ ਵੀਰ ਪਹੁੰਚੇ ਨੇ, ਹੋਰ ਵੀਰ ਪਹੁੰਚੇ ਨੇ, ਸਾਰਾ ਮਿਲ ਕੇ ਜਿਹੜੇ ਇਹ ਗਿਆਰਾਂ ਸਮੂਹਿਕ ਆਨੰਦ ਕਾਰਜ ਅੱਜ ਰੱਖੇ ਗਏ ਸੀਗੇ, ਚਾਰ ਆਨੰਦ ਕਾਰਜਾਂ ਦੇ ਜੋ ਕਿ ਇੱਥੇ ਆਨੰਦ ਕਾਰਜ ਹੋਏ ਨੇ, ਤੇ ਉਸ ਨੂੰ ਲੈ ਕੇ ਬਹੁਤ ਵੱਡਾ ਉਪਰਾਲਾ ਤੇ ਖਾਸ ਤੌਰ ਤੇ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ ਇਸ ਖੈਰਪੁਰ ਦੇ ਵਿੱਚ। ਸੋ ਇਸੇ ਤਰ੍ਹਾਂ ਇਲਾਕੇ ਦੀਆਂ ਪਲ ਪਲ ਅਪਡੇਟਸ ਦੇਖਣ ਲਈ ਖੰਨਾ ਟਾਈਮਸ ਟੀਵੀ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।